ਤੂੰ ਮੈਨੂੰ ਮਾਫ਼ ਨਹੀਂ ਕਰ ਸਕਦੀ ਕੰਮੀ? ਅੱਜ ਮੈਂ ਤੈਨੂੰ ਬੜਾ ਦੁਖਾਇਆ ਸੀ, ਰਾਤ ਨੂੰ ਸੁਮੇਸ਼ ਨੇ ਕੰਮੀ ਦੇ ਕੋਲ ਬਹਿੰਦਿਆਂ ਆਖਿਆ। ਕੰਮੀ ਨੇ ਆਪਣਾ ਸਿਰ ਆਪਣੇ ਗੋਡਿਆਂ ਉੱਤੇ ਰੱਖ ਦਿੱਤਾ। ਉਹਦਾ ਜੀਅ ਕੀਤਾ ਉਹ ਆਖੇ, ਪਰ ਸੁਮੇਸ਼, ਇਹ ਤੈਨੂੰ ਪਹਿਲੋਂ ਪਤਾ ਨਹੀਂ ਸੀ? ਅੱਜ ਕੋਈ ਨਵਾਂ ਪਤਾ ਲੱਗਾ ਏ? ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਤਾਂ ਕੁਝ ਨਹੀਂ ਸੀ ਜਿਹੜਾ ਮੈਂ ਛੁਪਾਇਆ ਹੋਇਆ ਸੀ। ਪਰ ਕੰਮੀ ਕੋਲੋਂ ਕੁਝ ਨਾ ਆਖਿਆ ਗਿਆ। ਸੁਮੇਸ਼ ਨੇ ਹੱਥ ਨਾਲ ਕੰਮੀ ਦਾ ਸਿਰ ਉੱਚਾ ਕੀਤਾ। ਉਹਦਾ ਮੂੰਹ ਅੱਥਰੂਆਂ ਨਾਲ ਭਿੱਜਾ ਹੋਇਆ ਸੀ। ਕੰਮੀ ਦੇ ਜੀਅ ਵਿੱਚ ਇੱਕ ਵਲੇਲ ਆਇਆ। ਸੁਮੇਸ਼, ਤੇਰੀ ਜ਼ਿੰਦਗੀ ਵਿੱਚ ਵੀ ਤਾਂ ਮੇਰੇ ਤੋਂ ਪਹਿਲਾਂ ਇੱਕ ਕੁੜੀ ਆਈ ਸੀ। ਭਾਵੇਂ ਤੂੰ ਆਖਦਾ ਸੀ ਕਿ ਤੈਨੂੰ ਉਹਦੇ ਨਾਲ ਪਿਆਰ ਨਹੀਂ ਸੀ, ਪਰ ਕਦੇ ਮੈਂ ਵੀ ਕੁਝ ਆਖਿਆ ਏ? ਸ਼ਾਇਦ ਸ਼ਿਕਵਾ ਸਿਰਫ਼ ਮਰਦ ਹੀ ਕਰਦੇ ਨੇ। ਤੇ ਕੰਮੀ ਨੇ ਆਪਣੇ ਵਲੇਲ ਨੂੰ ਕੋਈ ਹਰਫ਼ ਨਾ ਦਿੱਤਾ। ਤੇਰੇ ਅੱਥਰੂ ਮੈਨੂੰ ਸ਼ਰਮਿੰਦਿਆਂ ਕਰਦੇ ਨੇ ਕੰਮੀ, ਸੁਮੇਸ਼ ਨੇ ਇੱਕ ਹਲੀਮੀ ਨਾਲ ਆਖਿਆ ਤੇ ਕੰਮੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਸੁਮੇਸ਼ ਦੇ ਨਿੱਘੇ ਸਾਹਾਂ ਨਾਲ ਕੰਮੀ ਦੇ ਦੁਖੇ ਹੋਏ ਮਨ ਉੱਤੇ ਜਿਵੇਂ ਇੱਕ ਟਕੋਰ ਹੋਣ ਲੱਗ ਪਈ। ਦਿਨ ਪੰਛੀਆਂ ਦੀ ਡਾਰ ਵਾਂਗੂੰ ਉੱਡਣ ਲੱਗ ਪਏ। ਸੁਮੇਸ਼ ਦਾ ਜਿਹੜਾ ਰੂਪ ਕੰਮੀ ਦੇ ਮਨ ਨੂੰ ਮੋਹ ਲੈਂਦਾ ਸੀ, ਉਹ ਰੂਪ ਇੱਕ ਵਾਰੀ ਉਹਨੂੰ ਉਸ ਵੇਲੇ ਨਜ਼ਰ ਆਉਂਦਾ ਸੀ ਜਿਸ ਵੇਲੇ ਉਹ ਕੰਮੀ ਦੇ ਹੱਥ ਦੀਆਂ ਪੱਕੀਆਂ ਚੀਜ਼ਾਂ ਖਾ ਰਿਹਾ ਹੁੰਦਾ ਸੀ। ਇੱਕ ਸੁਆਦ ਵਿੱਚ, ਇੱਕ ਰੱਜ ਵਿੱਚ ਉਹਦਾ ਮੂੰਹ ਸੰਤੁਸ਼ਟ ਹੁੰਦਾ ਸੀ। ਇਹ ਸੰਤੁਸ਼ਟਤਾ ਉਹਦੀਆਂ ਅੱਖਾਂ ਵਿੱਚ ਇੱਕ ਚਮਕ ਪਾ ਦਿੰਦੀ ਸੀ ਤੇ ਉਹਦੇ ਹੱਥਾਂ ਵਿੱਚ ਬੜੀਆਂ ਮਾਸੂਮ ਖੇਡਾਂ। ਆਪਣੀ ਪਲੇਟ ਵਿੱਚੋਂ ਗਰਾਹੀਆਂ ਤੋੜ ਕੇ ਉਹ ਰੋਟੀ ਪਕਾਂਦੀ ਕੰਮੀ ਦੇ ਮੂੰਹ ਵਿੱਚ ਉੱਤੜ-ਉੱਤੀ ਦੇਣ ਲੱਗ ਪੈਂਦਾ। ਕਦੇ ਪਿੱਛੋਂ ਦੀ ਖਲੋ ਕੇ ਹੌਲੀ ਜਿਹੀ ਉਹਦੇ ਵਾਲ ਖੋਲ੍ਹ ਦਿੰਦਾ, ਕਦੇ ਜਦੋਂ ਉਹਦੇ ਹੱਥ ਆਟੇ ਵਿੱਚ ਲਿੱਬੜੇ ਹੁੰਦੇ, ਉਹ ਉਹਦੀ ਕਮੀਜ਼ ਦੇ ਬਟਨ ਖੋਲ੍ਹ ਦਿੰਦਾ, ਕੰਮੀ ਨੂੰ ਖਿਝਾਂਦਾ ਤੇ ਹੱਸਦਾ। ਉਹ ਕੰਮੀ ਨੂੰ ਬੜਾ ਚੰਗਾ ਲੱਗਦਾ ਸੀ। ਇਹੋ ਰੂਪ ਦੂਸਰੀ ਵਾਰ ਉਹਨੂੰ ਉਸ ਵੇਲੇ ਵਿਖਾਈ ਦਿੰਦਾ ਸੀ ਜਦੋਂ ਉਹਦੇ ਤੇ ਸੁਮੇਸ਼ ਦੇ ਸਾਹਾਂ ਦੀਆਂ ਦੋ ਨਦੀਆਂ ਇੱਕ ਦੂਜੀ ਵਿੱਚ ਰਲ ਜਾਂਦੀਆਂ ਸਨ। ਪਾਣੀ ਸਭਨਾਂ ਕੰਢਿਆਂ ਕਿਨਾਰਿਆਂ ਨੂੰ ਆਪਣੇ ਵਿੱਚ ਡੋਬ ਲੈਂਦਾ ਸੀ। ਦੋਵੇਂ ਜਿੰਦਾਂ ਸਾਹਾਂ ਦੇ ਭਰ ਵਗਦੇ ਦਰਿਆ ਵਿੱਚ ਤਰਦੀਆਂ ਦਿਨ ਦੀ ਸਾਰੀ ਧੂੜ ਆਪਣੇ ਪਿੰਡੇ ਉੱਤੋਂ ਲਾਹ ਲੈਂਦੀਆਂ ਸਨ। ਉਸ ਵੇਲੇ ਕੰਮੀ ਸੁਮੇਸ਼ ਦੇ ਮੂੰਹ ਵੱਲ ਤੱਕਦੀ ਰੱਜਦੀ ਨਹੀਂ ਸੀ। ਮੀਂਹ ਨਾਲ ਧੋਤੇ ਹੋਏ ਪੱਤਿਆਂ ਦੇ ਰੂਪ ਵਾਂਗ ਸੁਮੇਸ਼ ਦਾ ਰੂਪ ਹੁੰਦਾ ਸੀ, ਬੜਾ ਸੱਜਰਾ, ਬੜਾ ਸਵੱਛ, ਬੜਾ ਸ਼ਾਂਤ। ਸੁਮੇਸ਼ ਦੇ ਇਸ ਰੂਪ ਨੂੰ ਮੁੜ-ਮੁੜ ਕੇ ਵੇਖਣ ਲਈ ਕੰਮੀ ਨੇ ਆਪਣਾ ਆਪ ਦੋ ਆਹਰਾਂ ਦੇ ਹਵਾਲੇ ਕਰ ਦਿੱਤਾ। ਇੱਕ ਆਹਰ ਉਹਦਾ ਚੌਂਕਾ, ਦੂਸਰਾ ਆਹਰ ਉਹਦਾ ਸੌਣ ਕਮਰਾ। ਚੌਂਕੇ ਵਿੱਚ ਨਿੱਤ ਨਵੇਂ ਤੜਕੇ ਦੀ ਖੁਸ਼ਬੂ, ਕਮਰੇ ਵਿੱਚ ਨਿੱਤ ਨਵੀਂ ਸਜਾਵਟ। ਦਿਨ ਪੰਛੀਆਂ ਦੀ ਡਾਰ ਵਾਂਗੂੰ ਉੱਡਣ ਲੱਗ ਪਏ। ਇੱਕ ਦਿਨ ਸੁਮੇਸ਼ ਨੇ ਅਚਾਨਕ ਆਖਿਆ, ਕੰਮੀ, ਤੈਨੂੰ ਪਹਿਲੇ ਵਿਆਹ ਤੋਂ ਪੂਰੀ ਤਰ੍ਹਾਂ ਛੁਟਕਾਰਾ ਨਹੀਂ ਮਿਲ ਸਕਦਾ? ਮੇਰਾ ਮਤਲਬ ਏ ਕਾਨੂੰਨਨ। ਮੈਨੂੰ ਪਤਾ ਨਹੀਂ, ਕਿਸੇ ਵਕੀਲ ਸ਼ਕੀਲ ਨੂੰ ਪੁੱਛਣਾ ਪਵੇਗਾ। ਇਹ ਕਚਹਿਰੀ ਬੜੀ ਮੁਸੀਬਤ ਹੁੰਦੀ ਏ। ਕਿਉਂ, ਕੀ ਗੱਲ ਏ? ਕੁਝ ਨਹੀਂ, ਇਹੋ ਸੋਚਦਾ ਸਾਂ, ਆਖ਼ਰ ਮੇਰੇ ਮਾਂ-ਬਾਪ ਨੂੰ ਪਤਾ ਲੱਗ ਜਾਏਗਾ, ਕੁਝ ਭਿਣਕ ਸ਼ਾਇਦ ਉਹਨਾਂ ਨੂੰ ਪੈ ਵੀ ਗਈ ਏ।
ਉਹਨਾਂ ਨੇ ਇਸ ਸਾਡੇ ਵਿਆਹ ਨੂੰ ਵਿਆਹ ਨਹੀਂ ਗਿਣਨਾ। ਸੁਮੇਸ਼ ਨੇ ਕੁਝ ਰੁਕ ਕੇ, ਕੁਝ ਝਿਜਕ ਕੇ ਫੇਰ ਆਖਿਆ, ਕੋਈ ਵੀ ਤਾਂ ਇਸ ਵਿਆਹ ਨੂੰ ਵਿਆਹ ਨਹੀਂ ਗਿਣਦਾ। ਕੱਲ੍ਹ ਮੇਰੇ ਇੱਕ ਦੋਸਤ ਨੇ ਮੈਨੂੰ ਬੜਾ ਮਜ਼ਾਕ ਕੀਤਾ। ਉਹਨੇ ਸਾਨੂੰ ਦੋ ਤਿੰਨ ਵਾਰਾਂ ਇਕੱਠੇ ਜਾਂਦਿਆਂ ਕਿਤੇ ਵੇਖਿਆ ਸੀ। ਪੁੱਛਣ ਲੱਗਾ, ਅੱਜ ਕੱਲ੍ਹ ਤੂੰ ਇੱਕ ਕੁੜੀ ਨਾਲ ਬੜਾ ਫਿਰਦਾ ਰਹਿਨਾ ਏਂ, ਕੀ ਗੱਲ ਏ? ਮੈਂ ਆਖਿਆ, ਉਹ ਮੇਰੀ ਬੀਵੀ ਏ, ਪਰ ਉਹ ਮੰਨੇ ਹੀ ਨਾ। ਕੰਮੀ ਨੇ ਆਖਿਆ ਕੁਝ ਨਾ, ਸਿਰਫ਼ ਸੁਮੇਸ਼ ਦੇ ਮੂੰਹ ਵੱਲ ਤੱਕੀ ਗਈ। ਸੁਮੇਸ਼ ਨੇ ਫੇਰ ਠਹਿਰ ਕੇ ਆਖਿਆ, ਇਸ ਸਮਾਜ ਵਿੱਚ ਅਸੀਂ ਕਿਸ ਤਰ੍ਹਾਂ ਚੱਲਾਂਗੇ? ਮੈਂ ਤੈਨੂੰ ਕਿਸੇ ਦੋਸਤ ਦੇ ਘਰ ਲਿਜਾ ਨਹੀਂ ਸਕਦਾ, ਕਿਸੇ ਦੋਸਤ ਨੂੰ ਆਪਣੇ ਘਰ ਬੁਲਾ ਨਹੀਂ ਸਕਦਾ। ਅਸੀਂ ਇੰਜ ਕੱਲ-ਮੁਕੱਲੇ ਗੁਆਚੇ ਰਹਿੰਦੇ ਹਾਂ ਜਿਵੇਂ ਇੱਕ ਵੀਰਾਨ ਟਾਪੂ ਵਿੱਚ ਫਿਰਦੇ ਹੋਈਏ। ਮਰਜ਼ੀ ਦਾ ਸਾਥ ਨਾ ਹੋਵੇ, ਬੰਦਾ ਵਸਦੀ ਦੁਨੀਆ ਵਿੱਚ ਵੀ ਉੱਜੜ ਜਾਂਦਾ ਏ। ਮਰਜ਼ੀ ਦਾ ਸਾਥ ਹੋਵੇ, ਬੰਦਾ ਵੀਰਾਨ ਟਾਪੂਆਂ ਵਿੱਚ ਵੀ ਆਬਾਦ ਹੋ ਜਾਂਦਾ ਏ। ਕੰਮੀ ਕੋਲ ਆਖਣ ਨੂੰ ਬਹੁਤ ਕੁਝ ਸੀ, ਪਰ ਉਹਨੂੰ ਜਾਪਿਆ ਇਹ ਜਾਂ ਹੋਰ ਕਿਹੜੀ ਗੱਲ ਸੀ ਜਿਹੜੀ ਸੁਮੇਸ਼ ਨੂੰ ਪਤਾ ਨਹੀਂ ਸੀ। ਚੀਜ਼ਾਂ ਉਸ ਤਰ੍ਹਾਂ ਦਿਖਾਈ ਦੇਣ ਲੱਗ ਪੈਂਦੀਆਂ ਨੇ ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਦੇਖਣਾ ਚਾਹੁੰਦੇ ਹਾਂ। ਕੰਮੀ ਇਹ ਗੱਲ ਜਾਣਦੀ ਸੀ, ਇਸ ਲਈ ਉਹਨੇ ਕੁਝ ਨਾ ਆਖਿਆ। ਕਦੇ-ਕਦੇ ਮੈਨੂੰ ਜਾਪਦਾ ਏ ਜਿਵੇਂ ਮੈਂ ਸਮਾਜ ਵਿੱਚੋਂ ਛੇਕਿਆ ਗਿਆ ਹੋਵਾਂ। ਮੈਨੂੰ ਲੱਗਦਾ ਏ ਮੈਂ ਬਹੁਤ ਛੇਤੀ ਬੁੱਢਾ ਹੋ ਜਾਵਾਂਗਾ। ਸੁਮੇਸ਼ ਨੇ ਸਾਹਮਣੇ ਸ਼ੀਸ਼ੇ ਵਿੱਚ ਇਸ ਤਰ੍ਹਾਂ ਵੇਖਿਆ ਜਿਵੇਂ ਉਸ ਦੇ ਇਕੱਤੀਵੇਂ ਵਰ੍ਹੇ ਵਿੱਚ ਉਹਨੂੰ ਸੱਠਵਾਂ ਵਰ੍ਹਾ ਚੜ੍ਹ ਪਿਆ ਹੋਵੇ ਤੇ ਸੁਮੇਸ਼ ਨੇ ਘਬਰਾ ਕੇ ਆਖਿਆ, ਮੈਂ ਅਜੇ ਬੁੱਢਾ ਨਹੀਂ ਹੋਣਾ ਚਾਹੁੰਦਾ ਕੰਮੀ। ਕੰਮੀ ਨੂੰ ਜਾਪਿਆ ਪੰਛੀਆਂ ਦੀ ਡਾਰ ਵਾਂਗ ਉੱਡਦੇ ਦਿਨਾਂ ਨੂੰ ਅੱਜ ਕਿਸੇ ਨੇ ਗੁਲੇਲ ਮਾਰ ਦਿੱਤੀ ਸੀ। ਇੱਕ ਦਿਨ ਇੱਕ ਪੰਛੀ ਵਾਂਗ ਫੜਕ ਕੇ ਹੇਠਾਂ ਆ ਪਿਆ ਸੀ। ਕੰਮੀ ਆਟਾ ਗੁੰਨ੍ਹਦੀ ਪਈ ਸੀ ਤੇ ਸੁਮੇਸ਼ ਉਹਦੇ ਕੋਲ ਆਣ ਕੇ ਇੰਜ ਖਲੋ ਗਿਆ ਜਿਵੇਂ ਉਹ ਸੁਮੇਸ਼ ਨਾ ਹੋਵੇ, ਇੱਕ ਸਵਾਲੀਆ ਫਿਕਰਾ ਹੋਵੇ। ਕੀ ਗੱਲ ਏ ਸੁਮੇਸ਼? ਕੰਮੀ ਨੇ ਆਟੇ ਨੂੰ ਮੁੱਕੀ ਦਿੰਦਿਆਂ ਪੁੱਛਿਆ। ਪਿਤਾ ਜੀ ਦੀ ਤਾਰ ਆਈ ਏ। ਫੇਰ? ਉਹ ਕੱਲ੍ਹ ਸਵੇਰ ਦੀ ਗੱਡੀ ਇੱਥੇ ਆ ਰਹੇ ਨੇ। ਅੱਛਾ? ਅੱਛਾ ਨਹੀਂ ਕੰਮੀ। ਸੁਮੇਸ਼ ਖਿਝ ਗਿਆ, ਪਤਾ ਨਹੀਂ ਆਪਣੇ ਉੱਤੇ ਕਿ ਪਤਾ ਨਹੀਂ ਕੰਮੀ ਉੱਤੇ। ਆਖਰ ਉਹਨਾਂ ਇੱਕ ਦਿਨ ਤਾਂ ਆਉਣਾ ਹੀ ਸੀ, ਕੱਲ੍ਹ ਹੀ ਸਹੀ। ਕੰਮੀ ਨੇ ਇੱਕ ਜੇਰੇ ਨਾਲ ਆਖਿਆ ਤੇ ਫਿਰ ਆਟੇ ਨੂੰ ਕੱਜ ਕੇ ਆਪਣੇ ਹੱਥ ਧੋਣ ਲੱਗ ਪਈ।
ਨਹੀਂ ਕੰਮੀ, ਗੱਲ ਬਹੁਤ ਵਿਗੜ ਜਾਏਗੀ। ਤੇ ਸੁਮੇਸ਼ ਨੇ ਆਪਣੇ ਮੱਥੇ ਉੱਤੋਂ ਮੁੜ੍ਹਕਾ ਪੂੰਝਿਆ। ਕੁਝ ਨਹੀਂ ਵਿਗੜੇਗਾ ਸੁਮੇਸ਼, ਮੈਂ ਆਪੇ। ਤੂੰ ਆਪੇ ਕੀ ਕਰ ਲਵੇਂਗੀ? ਮੈਂ ਬਿਲਕੁਲ ਬਰਬਾਦ ਹੋ ਜਾਵਾਂਗਾ। ਬਰਬਾਦ? ਕੰਮੀ ਨੂੰ ਜਿਵੇਂ ਬਿਲਕੁਲ ਸਮਝ ਨਾ ਲੱਗੀ ਕਿ ਪਿਓ ਆਣ ਕੇ ਪੁੱਤਰ ਨੂੰ ਮਿਲੇਗਾ ਤਾਂ ਇਹਦੇ ਵਿੱਚ ਬਰਬਾਦ ਕੀ ਹੋਵੇਗਾ। ਤੂੰ ਸਮਝਦੀ ਕਿਉਂ ਨਹੀਂ ਕੰਮੀ? ਮੇਰਾ ਕੈਰੀਅਰ। ਤੇ ਸੁਮੇਸ਼ ਨੇ ਰਸੋਈ ਵਿੱਚ ਲੱਗੀ ਹੋਈ ਭਾਂਡਿਆਂ ਦੀ ਫੱਟੀ ਵੱਲ ਇੰਜ ਵੇਖਿਆ ਜਿਵੇਂ ਉਹ ਸਾਰੇ ਭਾਂਡੇ ਉਹਦੇ ਕੈਰੀਅਰ ਦੇ ਰਾਹ ਵਿੱਚ ਰੋੜੇ ਬਣ ਗਏ ਹੋਣ। ਸੱਚ ਦੱਸ ਤੂੰ ਕੀ ਚਾਹੁੰਨਾ ਏਂ ਸੁਮੇਸ਼? ਮੈਂ? ਸੁਮੇਸ਼ ਜਿਵੇਂ ਥਥਲਾ ਗਿਆ। ਕੋਈ ਗੱਲ ਨਹੀਂ ਸੁਮੇਸ਼, ਮਨ ਦੀ ਗੱਲ ਨੂੰ ਨਾ ਰੋਕ।
ਮੈਂ ਚਾਹੁੰਦਾ ਹਾਂ ਪਿਤਾ ਜੀ ਨੂੰ ਸਾਡੇ ਇਸ ਵਿਆਹ ਦਾ ਪਤਾ ਨਾ ਲੱਗੇ। ਤੇ ਸੁਮੇਸ਼ ਨੇ ਭਾਂਡਿਆਂ ਦੀ ਫੱਟੀ ਨੂੰ ਬਾਂਹ ਨਾਲ ਇਸ ਤਰ੍ਹਾਂ ਥੰਮਿਆ ਜਿਵੇਂ ਉਹ ਸਣੇ ਭਾਂਡਿਆਂ ਦੇ ਉਹਦੇ ਸਿਰ ਉੱਤੇ ਡਿੱਗ ਪੈਣ ਲੱਗੀ ਸੀ। ਪਰ ਸੁਮੇਸ਼, ਤੂੰ ਉਹਨਾਂ ਨੂੰ ਨਹੀਂ ਜਾਣਦੀ ਕੰਮੀ। ਮੈਂ ਨਹੀਂ ਜਾਣਦੀ ਨਾ ਸਹੀ, ਪਰ ਇਹ ਤਾਂ ਜਾਣਨੀ ਆਂ ਕਿ ਉਹ ਤੇਰੇ ਪਿਤਾ ਨੇ, ਉਹਨਾਂ ਦੀ ਛਾਤੀ ਵਿੱਚ ਇੱਕ ਪਿਓ ਦਾ ਦਿਲ ਏ। ਦਿਲ ਸਿਰਫ਼ ਨਰਮ ਨਹੀਂ ਹੁੰਦੇ ਕੰਮੀ, ਦਿਲ ਪੱਥਰ ਵੀ ਹੁੰਦੇ ਨੇ। ਤਾਂ ਕੋਈ ਗੱਲ ਨਹੀਂ, ਮੈਂ ਪੱਥਰ ਦੀ ਵੀ ਸੱਟ ਵੀ ਖਾ ਲਵਾਂਗੀ। ਮੈਨੂੰ ਵੇਖ ਤਾਂ ਲੈਣ ਦਿਓ ਕਿੰਨੇ ਕੁ ਪੱਥਰ ਹੋ ਸਕਦੇ ਨੇ। ਤੇ ਕੰਮੀ ਨੇ ਘੜੇ ਵਿੱਚੋਂ ਪਾਣੀ ਦਾ ਇੱਕ ਗਲਾਸ ਭਰਿਆ, ਇੱਕ ਘੁੱਟ ਪੀਤਾ ਤੇ ਫਿਰ ਗਲਾਸ ਨੂੰ ਹੱਥਾਂ ਵਿੱਚ ਇੰਜ ਫੜੀ ਰੱਖਿਆ ਜਿਵੇਂ ਹੁਣੇ ਉਹਨੇ ਕਿਸੇ ਪੱਥਰ ਦੀ ਸੱਟ ਨੂੰ ਪਾਣੀ ਨਾਲ ਧੋਣਾ ਹੋਵੇ। ਹਾਂ, ਤੇ ਤੇਰੇ ਵੇਖਣ ਵੇਖਣ ਵਿੱਚ ਹੀ ਮੈਂ ਕਿਤੋਂ ਦਾ ਨਾ ਰਵਾਂ। ਤੇ ਸੁਮੇਸ਼ ਨੇ ਅਜੇ ਤੱਕ ਜਿੰਨਾ ਕੁ ਆਪਣਾ ਆਪ ਸਾਂਭਿਆ ਹੋਇਆ ਸੀ, ਉਹ ਵੀ ਆਪਣੀ ਖਿਝ ਦੇ ਹਵਾਲੇ ਕਰ ਦਿੱਤਾ। ਸੁਮੇਸ਼, ਕੰਮੀ ਉਸ ਤੋਂ ਵੱਧ ਕੁਝ ਨਾ ਕਹਿ ਸਕੀ। ਮੈਨੂੰ ਪਤਾ ਏ, ਉਹ ਮੈਨੂੰ ਆਪਣੀ ਜਾਇਦਾਦ ਵਿੱਚੋਂ ਬੇਦਖ਼ਲ ਕਰ ਦੇਣਗੇ ਤੇ ਫਿਰ ਸਾਰੀ ਉਮਰ ਇਹੋ ਅਖ਼ਬਾਰਾਂ ਦੇ ਦਫ਼ਤਰੋਂ ਤੀਹ-ਤੀਹ ਰੁਪਈਏ। ਤੂੰ ਕੀ ਚਾਹੁੰਨਾ ਏਂ ਸੁਮੇਸ਼? ਕੰਮੀ ਦੇ ਇਹ ਬੋਲ ਇਸ ਤਰ੍ਹਾਂ ਸਨ ਜਿਵੇਂ ਕੋਈ ਆਪਣੇ ਪਾਟੇ ਹੋਏ ਖੀਸੇ ਵਿੱਚ ਹੱਥ ਪਾਵੇ ਤੇ ਵੇਖੇ ਕਿ ਪਤਾ ਨਹੀਂ ਕਿਹੜੇ ਵੇਲੇ ਉਹਦੇ ਸਾਰੇ ਪੈਸੇ ਉਹਦੇ ਖੀਸੇ ਵਿੱਚੋਂ ਵਗ ਗਏ ਸਨ। ਤੂੰ ਥੋੜ੍ਹੇ ਦਿਨਾਂ ਲਈ ਕਿਤੇ ਚਲੀ ਜਾਵਾਂ? ਹਾਂ। ਇਸ ਘਰੋਂ ਚਲੀ ਜਾਵਾਂ? ਹਾਂ ਹਾਂ। ਇਹ ਮਕਾਨ। ਤੇ ਅੱਗੋਂ ਕੰਮੀ ਚੁੱਪ ਕਰ ਗਈ। ਤੂੰ ਕੀ ਕਹਿਣਾ ਚਾਹੁੰਦੀ ਏਂ? ਕੁਝ ਨਹੀਂ। ਕੁਝ ਤੇ ਕਹਿਣ ਲੱਗੀ ਸੈਂ? ਹਾਂ, ਕਹਿਣ ਲੱਗੀ ਸੀ ਕਿ ਇਹ ਮਕਾਨ, ਮੈਂ ਸਮਝਿਆ ਸੀ ਇਹ ਮੇਰਾ ਘਰ ਏ। ਕੰਮੀ ਮੁਸਕਰਾ ਪਈ। ਐਵੇਂ ਐਡੀ ਜਜ਼ਬਾਤੀ ਨਾ ਹੋਇਆ ਕਰ ਕੰਮੀ, ਹਰ ਵੇਲੇ ਘਰ, ਘਰ। ਕੰਮੀ ਦੇ ਹੋਠਾਂ ਵਿੱਚ ਆਇਆ, ਸੱਚ ਸੁਮੇਸ਼, ਔਰਤ ਨੂੰ ਖ਼ੌਰੇ ਕੀ ਏ, ਹਰ ਵੇਲੇ ਘਰ ਘਰ ਕਰਦੀ ਰਹਿੰਦੀ ਏ। ਬਹੁਤ ਜਜ਼ਬਾਤੀ ਹੁੰਦੀ ਏ ਔਰਤ। ਪਰ ਕੰਮੀ ਨੇ ਆਪਣੇ ਹੋਠ ਮੀਟ ਲਏ, ਕੁਝ ਨਾ ਆਖਿਆ। ਤੂੰ ਕੁਝ ਦਿਨ ਕਿਸੇ ਹੋਟਲ ਵਿੱਚ। ਹਾਂ, ਇਹ ਠੀਕ ਏ। ਔਰਤ ਨਾਲ ਘਰ ਦਾ ਲਫ਼ਜ਼ ਚੰਗਾ ਹੀ ਨਹੀਂ ਲੱਗਦਾ। ਔਰਤ ਤੇ ਹੋਟਲ, ਕੰਮੀ ਨੇ ਕਹਿਣਾ ਚਾਹਿਆ, ਪਰ ਇਹ ਵੀ ਨਾ ਆਖਿਆ। ਮੈਂ ਹੋਟਲ ਦਾ ਸਾਰਾ ਖ਼ਰਚ ਦੇਵਾਂਗਾ, ਸੁਮੇਸ਼ ਨੇ ਕੰਮੀ ਨੂੰ ਚੁੱਪ ਵੇਖ ਕੇ ਬੜੀ ਮਰਦਾਨਗੀ ਨਾਲ ਆਖਿਆ। ਅੱਛਾ, ਪਰ ਖ਼ਰਚ ਕਾਫ਼ੀ ਆਵੇਗਾ। ਅਖ਼ਬਾਰਾਂ ਦੇ ਦਫ਼ਤਰ ਵਿੱਚੋਂ ਤਾਂ ਮਸਾਂ ਤੀਹ-ਤੀਹ ਰੁਪਈਏ। ਕੁਝ ਕਰਾਂਗਾ। ਸ਼ਾਇਦ ਪਿਤਾ ਜੀ ਬਹੁਤੇ ਹੀ ਦਿਨ ਰਹਿ ਪੈਣ। ਕੰਮੀ ਮੁਸਕਰਾਈ। ਪਰ ਤੂੰ, ਤੂੰ ਆਖਿਆ ਸੀ ਤੈਨੂੰ ਇੱਥੇ ਨੌਕਰੀ ਮਿਲ ਜਾਏਗੀ। ਹਾਂ, ਪਰ ਤੈਨੂੰ ਸ਼ਾਇਦ ਯਾਦ ਨਹੀਂ ਰਿਹਾ ਸੁਮੇਸ਼, ਮੈਂ ਇੱਕ ਦਿਨ ਇਹ ਵੀ ਆਖਿਆ ਸੀ ਕਿ ਹੁਣ ਸ਼ਾਇਦ ਮੇਰੇ ਕੋਲੋਂ ਨੌਕਰੀ ਨਹੀਂ ਹੋ ਸਕੇਗੀ। ਕੀ ਉਹ ਗੱਲ? ਹਾਂ, ਉਹ ਗੱਲ। ਪਰ ਮੈਂ ਤੈਨੂੰ ਆਖਿਆ ਸੀ ਕਿ ਅਜੇ ਸਾਨੂੰ ਬੱਚਾ ਨਹੀਂ ਚਾਹੀਦਾ, ਤੂੰ ਜ਼ਰੂਰ ਕਿਸੇ ਡਾਕਟਰ ਕੋਲ ਜਾਈਂ। ਝੱਲਾ ਹੋ ਗਿਆ ਏਂ ਸੁਮੇਸ਼? ਤੇਰੇ ਬੱਚੇ ਨੂੰ, ਆਪਣੇ ਬੱਚੇ ਨੂੰ ਮੈਂ ਆਪਣੇ ਹੱਥੀਂ ਇਸ ਦੁਨੀਆ ਵਿੱਚੋਂ ਮੋੜ ਦਿਆਂ?
ਕੰਮੀ। ਸੁਮੇਸ਼ ਨੇ ਕੰਮੀ ਵੱਲ ਇੰਜ ਵੇਖਿਆ ਜਿਵੇਂ ਉਹ ਸੱਤਾਂ ਵਰ੍ਹਿਆਂ ਦੀ ਬਾਲੜੀ ਹੋਵੇ ਤੇ ਉਹਦੇ ਕੋਲੋਂ ਸੁਮੇਸ਼ ਦੀ ਮੇਜ਼ ਉੱਤੇ ਸਿਆਹੀ ਦੀ ਦੁਆਤ ਡੁੱਲ੍ਹ ਗਈ ਹੋਵੇ, ਤੇ ਫੇਰ ਇੱਕ ਸਿਆਣਪ ਨਾਲ ਆਖਣ ਲੱਗਾ, ਆਪਣੇ ਰਹਿਣ ਨੂੰ ਤਾਂ ਇਸ ਦੁਨੀਆ ਵਿੱਚ ਥਾਂ ਨਹੀਂ ਲੱਭਦੀ। ਜਿਹੜੀ ਦੁਨੀਆ ਵਿੱਚ ਮੈਂ ਰਵਾਂਗੀ ਸੁਮੇਸ਼, ਉਸ ਦੁਨੀਆ ਵਿੱਚ ਉਹਦੇ ਲਈ ਵੀ ਥਾਂ ਬਣਾ ਲਵਾਂਗੀ। ਹਾਂ, ਤੇ ਮੇਰੇ ਲਈ ਸਾਰੀ ਥਾਂ ਮਿਟਾ ਦੇਵੇਂਗੀ? ਨਹੀਂ ਸੁਮੇਸ਼, ਜੇ ਉਹਦੇ ਇਸ ਘਰ ਵਿੱਚ ਆਉਣ ਨਾਲ ਤੇਰੀ ਥਾਂ ਮਿਟਦੀ ਏ ਤਾਂ ਉਹ ਇਸ ਘਰ ਵਿੱਚ ਨਹੀਂ ਆਏਗਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।